ਅੱਜ ਹਰਿਆਣਾ ਬਾਰਡਰਾਂ ਦੀਆਂ ਸ਼ਾਮਾਂ ਪੈ ਰਹੀਆਂ, ਅੱਜ ਮੋਰਚੇ ਦਾ 24ਵਾਂ ਦਿਨ ਹੋ ਗਿਆ। ਅੱਜ ਜਿਹੜਾ ਅਸੀਂ ਦੂਸਰੇ ਸੂਬਿਆਂ ਤੋਂ ਦਿੱਲੀ ਵੱਲ ਨੂੰ ਜਥੇ ਰਵਾਨਾ ਕਰਨੇ ਸੀ, ਤਾਮਿਲਨਾਡੂ ਤੋਂ ਸਾਡਾ ਜਥਾ ਜਿਹੜਾ ਸੀਗਾ ਉਹਨੂੰ ਟਿਕਟਾਂ ਨਹੀਂ ਦਿੱਤੀਆਂ ਗਈਆਂ ਤਿਰਪੁਰ ਤੋਂ। ਉਦੋਂ ਬਾਅਦ ਉਹਨਾਂ ਕਿਸਾਨਾਂ ਨੇ ਉੱਥੇ 2 ਘੰਟੇ ਜਿਹੜੀ ਆ ਰੇਲ ਲਾਈਨ ਜਾਮ ਕੀਤੀ ਆ, ਉਹਨਾਂ ਤੇ ਮੁਕੱਦਮੇ ਤਾਂ ਰੇਲ ਪੁਲਿਸ ਨੇ ਕਰ ਦਿੱਤੇ, ਪਰ ਉਹਨਾਂ ਨੂੰ ਦਿੱਲੀ ਨਹੀਂ ਆਉਣ ਦਿੱਤਾ। ਦੂਸਰਾ ਜਥਾ ਸਾਡਾ ਕੇਰਲ ਦੇ ਵਿੱਚੋਂ ਜਿਹੜਾ ਵਾ ਉਹ ਦਿੱਲੀ ਵੱਲ ਨੂੰ ਰਵਾਨਾ ਹੋ ਗਿਆ ਵਾ। ਇਹਦੇ ਨਾਲ ਕੱਲ ਔਰਤਾਂ ਦਾ ਕੌਮਾਂਤਰੀ ਦਿਹਾੜਾ ਸੀ, ਦੋਵਾਂ ਬਾਰਡਰਾਂ ਤੇ ਮਨਾਵਾਂਗੇ। ਵੱਧ ਤੋਂ ਵੱਧ ਲੋਕਾਂ ਨੂੰ ਸ਼ਮੂਲੀਅਤ ਕਰਨ ਦੀ ਜਿਹੜੀ ਅਪੀਲ ਕਰਦੇ ਹਾਂ। ਇਹਦੋਂ ਗਾਹਾਂ ਰੇਲ ਰੋਕੋ ਅੰਦੋਲਨ ਦਾ ਸਾਰੀ ਫਿਗਰਾਂ ਫਾਈਨਲ ਹੋ ਗਈਆਂ, ਤੁਹਾਨੂੰ ਸਾਰਾ ਕੁਝ ਕੱਲ ਸ਼ਾਮਾਂ ਨੂੰ ਆ ਜਾਊਗਾ। ਜਿਸ ਤਰੀਕੇ ਨਾਲ ਭਾਜਪਾ ਦੇ IT cell, ਸਰਕਾਰਾਂ ਦੇ ਲਗਭਗ ਵਫਾਦਾਰ, ਅੰਦੋਲਨ ਪ੍ਰਤੀ ਜਾਇਜ਼ ਨਜਾਇਜ਼ ਟੀਕਾ ਟਿੱਪਣੀਆਂ ਕਰ ਰਹੇ ਹੈਗੇ ਆ। ਜਿਹੜੇ ਕਹਿੰਦੇ ਸੀ ਅੰਦੋਲਨ ਇਹ ਇਕੱਲਾ punjab ਦਾ ਵਾ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਇਹ ਅੰਦੋਲਨ ਦੇਸ਼ ਦਾ ਹੋ ਗਿਆ। ਔਰ ਅਜੇ ਤੱਕ ਜਿਹੜੇ 147 ਕਿਸਾਨ ਗ੍ਰਿਫਤਾਰ ਕੀਤੇ ਸੀਗੇ, ਉਹਨਾਂ ਨੂੰ ਛੱਡਿਆ ਨਹੀਂ ਗਿਆ ਹੈਗਾ। ਤੋ ਜਿਹੜਾ ਅਸੀਂ ਮਤੇ ਪਾਸ ਕਰਾਉਣ ਦੀ ਸਾਰੀ ਪਿੰਡ ਦੀਆਂ ਪੰਚਾਇਤਾਂ ਨੂੰ ਬੇਨਤੀ ਕੀਤੀ ਸੀ, ਉਹ ਟਰੈਕਟਰ ਟਰਾਲੀਆਂ ਹੌਲੀ ਹੌਲੀ ਇਹਨਾਂ ਬਾਰਡਰਾਂ ਤੇ ਪਹੁੰਚਣ ਡੈ ਪਏ। ਅਸੀਂ ਪੰਚਾਇਤਾਂ ਦਾ ਧੰਨਵਾਦ ਕਰਦੇ ਹਾਂ, ਰਹਿੰਦੀਆਂ ਪਿੰਡਾਂ ਨੂੰ ਕਿ ਹਰੇਕ ਪਿੰਡ ਦੇ ਵਿੱਚੋਂ ਜਿਹੜੇ ਆ ਉਹ ਜਥੇ ਜਿਹੜੇ ਆ ਟਰਾਲੀਆਂ ਆਉਣੀਆਂ ਚਾਹੀਦੀਆਂ ਬਾਰਡਰਾਂ ਤੇ। ਅੱਜ ਬੀਬੀਆਂ ਦਾ ਜਥਾ ਤਰਨ ਤਾਰਨ ਤੋਂ ਜਿਹੜਾ ਵਾ ਉਹ ਸ਼ੰਭੂ ਬਾਰਡਰ ਵਾਲੇ ਪਾਸੇ ਨੂੰ ਚਾਲੇ ਪਾ ਚੁੱਕਾ ਵਾ ਤੇ ਕੱਲ ਵੱਡਾ ਇਕੱਠ ਮਾਤਾਵਾਂ ਭੈਣਾਂ ਦਾ ਜਿਹੜਾ ਵਾ ਇੱਥੇ ਹੋਊਗਾ ਔਰ ਮੋਰਚਾ ਚੜ੍ਹਦੀ ਕਲਾ ਤੱਕ, ਜਦੋਂ ਤੱਕ ਮੋਰਚੇ ਦੀਆਂ ਮੰਗਾਂ ਨਹੀਂ ਮੰਨ ਲਈਆਂ, ਜਾਰੀ ਰਹੂਗਾ। ਧੰਨਵਾਦ।